ਜੇਕਰ ਤੁਹਾਡੇ ਘਰ ਵਿੱਚ ਵੀ ਪਿਆ ਏ ਕਬਾੜ, ਫਾਲਤੂ ਸਮਾਨ ਜਾਂ ਇੱਟਾਂ ਰੋੜੇ, ਤਾਂ ਆਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਾਲਟੀ ਵਿੱਚ ਕਿੰਨੇ ਸੱਪ ਦਿਖਾਈ ਦੇ ਰਹੇ ਨੇ। ਦਰਅਸਲ ਇਹ ਸਾਰੇ ਹੀ ਸੱਪ ਇੱਕ ਘਰ ਵਿੱਚੋਂ ਨਿਕਲੇ ਨੇ ਅਤੇ ਇਹਨਾਂ ਨੂੰ ਦੇਖਣ ਲਈ ਸਾਰਾ ਹੀ ਪਿੰਡ ਇਕੱਠਾ ਹੋ ਗਿਆ। ਦਰਅਸਲ ਇਹ ਸਾਰੇ ਸੱਪ ਜਿਸ ਘਰ ਵਿੱਚੋਂ ਨਿਕਲੇ ਨੇ, ਉਸ ਘਰ ਵਿੱਚ ਇੱਕ ਖਾਲੀ ਥਾਂ ਤੇ ਕਾਫੀ ਦੇਰ ਤੋਂ ਇੱਟਾਂ ਰੋੜੇ ਪਏ ਸੀ ਅਤੇ ਪਰਿਵਾਰ ਘਰ ਦਾ ਕਬਾੜ ਅਤੇ ਖਰਾਬ ਹੋਇਆ ਸਮਾਨ ਵੀ ਇਹਨਾਂ ਰੋੜਿਆਂ ਕੋਲ ਹੀ ਸਿੱਟ ਦਿੰਦਾ ਸੀ। ਪਰ ਇੱਕ ਦਿਨ ਜਦੋਂ ਇਸ ਪਰਿਵਾਰ ਨੇ ਕਬਾੜ ਵੇਚਣ ਲਈ ਕਬਾੜੀਆ ਬੁਲਾਇਆ, ਤਾਂ ਜਦੋਂ ਕਬਾੜੀਆ ਸਮਾਨ ਚੱਕਣ ਲੱਗਾ ਤਾਂ ਉਸ ਨੂੰ ਇੱਕ ਪਲਾਸਟਿਕ ਦੀ ਬੋਤਲ ਵਿੱਚ ਸੱਪ ਦਿਖਾਈ ਦਿੱਤਾ, ਜਿਸ ਤੋਂ ਬਾਅਦ ਕਬਾੜੀਆ ਸਮਾਨ ਛੱਡ ਕੇ ਪਾਸੇ ਖੜ ਗਿਆ ਤੇ ਕਹਿੰਦਾ ਕਿ ਇੱਥੇ ਹੋਰ ਵੀ ਸੱਪ ਹੋਣਗੇ। ਅਤੇ ਜਦੋਂ ਪਰਿਵਾਰ ਵਾਲੇ ਡੰਡਿਆਂ ਦੇ ਨਾਲ ਰੋੜਿਆਂ ਕੋਲੋਂ ਕਬਾੜ ਕੱਢਣ ਲੱਗੇ ਤਾਂ ਦੇਖਦੇ ਹੀ ਦੇਖਦੇ ਇੱਕ ਤੋਂ ਬਾਅਦ ਇੱਕ ਸੱਪ ਨਿਕਲਣ ਲੱਗੇ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਵੀ ਡਰ ਕੇ ਪਾਸੇ ਹੋ ਗਏ ਅਤੇ ਇੱਕ ਜੋਗੀ ਨੂੰ ਬੁਲਾਇਆ ਗਿਆ। ਜਦੋਂ ਜੋਗੀ ਨੂੰ ਬੁਲਾਇਆ ਗਿਆ ਤਾਂ ਉਹਨੇ ਇਸ ਰੋੜਿਆਂ ਅਤੇ ਕਬਾੜ ਵਿੱਚੋਂ ਇੱਕ ਤੋਂ ਬਾਅਦ ਇੱਕ ਕਰਕੇ 100 ਦੇ ਕਰੀਬ ਸੱਪ ਕੱਢੇ। ਸੋ ਜੇਕਰ ਤੁਹਾਡੇ ਘਰ ਵਿੱਚ ਵੀ ਪਿਆ ਏ ਫਾਲਤੂ ਸਮਾਨ ਜਾਂ ਇੱਟਾਂ ਰੋੜੇ, ਤਾਂ ਤੁਸੀਂ ਵੀ ਹੋ ਜਾਓ ਸਾਵਧਾਨ। ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।